ਇਹਨਾਂ ਨੇ ਸਾਨੂੰ ਪੂਰਾ ਸ਼ਵਸਨ ਦਵਾਇਆ ਕਿ ਤੁਸੀਂ ਟੋਰਨ ਆਪਣੀ ਦੁਕਾਨਦਾਰੀ ਕਰੋ ਜੇ ਤੁਹਾਡਾ ਵਾਲ ਵੀ ਵਿੰਗ ਹੋਏਗਾ ਤੇ ਮੈਂ ਜ਼ਿੰਮੇਵਾਰ ਹਾਂ। ਉਹ ਬਾਕਪ ਟੂ ਬਣਾ ਕੇ ਡਿਪਲੋਏ ਕਰਤੀਆਂ। ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ ਵਿਦਨ ਮੰਡੇਲਸ ਅਸੀਂ ਉਹ ਕਰੈਕ ਕਰ ਲਾਂਗੇ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅੰਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟ੍ਰੇਸ ਕੀਤੇ ਨੇ ਐਫ ਡੀ ਐਮ ਲਈ ਮੈਂ ਦੇਖੋ ਜੀ 20-25 ਸਾਲ ਹੋ ਗਏ ਮੈਂ ਅੱਜ ਕਦੀ ਨਹੀਂ ਵੇਖਿਆ ਨੀ ਤੇ ਪਹਿਲੀਆਂ ਸਰਕਾਰਾਂ ਵੀ ਆਈਆਂ ਬਟਾਲਾ ਕੋਈ ਬਹੁਤ ਸਟਰੋਂਗ ਹੈ ਆਪਣਾ ਮੈਸੇਜ ਬੜਾ ਕਲੀਅਰ ਹੈ ਤੁਹਾਨੂੰ ਕਰਕੇ ਦੱਸਾਂਗੇ ਤੋ ਜਿਆਦਾ ਅੱਛਾ ਲੱਗੇਗਾ ਤੋ ਮੈਨੂੰ ਇੱਕ ਦਿਨ ਦਾ ਮੌਕਾ ਦਿਓ ਤੁਹਾਨੂੰ ਅਸੀਂ ਬੰਦਾ ਟ੍ਰੇਸ ਕਰਕੇ ਕੋਈ ਮੈਂ ਅੱਗੇ ਵੀ ਇੱਕੋ ਗੱਲ ਕਹਿ ਦਸਣਾ ਵੀ ਇਹ ਆਬਾਦੀ 2.5 ਲੱਖ ਬੰਦੇ ਦੀ ਹੈ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਦੇ ਮਾਈਂਡ ਦੇ ਅੰਦਰ ਕੀ ਚੱਲਦਾ ਪਰ ਜਿਹੜਾ ਕੋ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ ਮੈਂ ਧੰਨਵਾਦ ਕਰਦਾ ਇਹਨਾਂ ਦਾ ਮੇਰੇ ਗੋਲੀ ਚੱਲਣ ਤੋਂ 10-15 ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤੇ ਐਮਐਲ ਸਾਹਿਬ ਆ ਚੁੱਕੇ ਹਿੱਸੇ ਕਿਹਨ ਦਾ ਪਾਵੇ ਕਿ ਇਹਨਾਂ ਨੇ ਸਾਨੂੰ ਪੂਰਾ ਸ਼ਵਸਨ ਦਵਾਇਆ ਕਿ ਤੁਸੀਂ ਟੋਰਨ ਆਪਣੀ ਦੁਕਾਨਦਾਰੀ ਕਰੋ ਜੇ ਤੁਹਾਡਾ ਵਾਲ ਵੀ ਵਿੰਗ ਹੋਏਗਾ ਤੇ ਮੈਂ ਜ਼ਿੰਮੇਵਾਰ ਹਾਂ ਹਾਲ ਫਿਲਹਾਲ ਉਹ ਨਹੀਂ ਬਾਜ਼ਾਰ ਖੋਲ੍ਹੇ ਆ ਤੇ ਬੰਦੇ ਆ ਕਿ ਇਹ ਕਿੰਨੇ ਬੰਦੀ ਕਾਰਵਾਈ ਹੋਏਗੀ ਬੰਦੇ ਚਟਫੜੇ ਜਾਣਗੇ ਤੇ ਇੱਥੇ ਹੀ ਲਿਆਂਦੇ ਜਾਣਗੇ ਤੇ ਸਾਰਿਆਂ ਸਾਹਮਣੇ ਉਹ ਦੱਸੇ ਜਾਣਗੇ ਕਿ ਇਹ ਬੰਦੇ ਨੇ ਦੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ ਐਫਓਜੀਐਮਐਲ ਮੈਂ ਦੇਖੋ ਜੀ 20-25 ਸਾਲ ਹੋ ਗਏ ਮੈਂ ਤੇ ਕਦੀ ਨਹੀਂ ਵੇਖਿਆ ਨੀ ਤੇ ਪਹਿਲੀਆਂ ਸਰਕਾਰਾਂ ਵੀ ਆਈਆਂ ਉਹਨਾਂ ਨੇ ਕੋਈ ਏਡਾ ਨਹੀਂ ਚੱਲਿਆ ਪਰ ਇਹ ਸਾਥ ਦਿੰਦੇ ਨੇ ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਕਿ ਅੱਜ ਤੋਂ ਬਾਅਦ ਨਾ ਤੈਨੂੰ ਕੋਈ ਫੋਨ ਆਏਗਾ ਛੋਟੇ ਦੁਕਾਨਦਾਰਾਂ ਨੇ ਖੜੇ ਆ ਤੇ ਸਪਨਾ ਹੀ ਖੜੇ ਆ ਬਾਕੀ ਹੁਣ ਬਾਜ਼ਾਰ ਖੁੱਲ ਰਿਹਾ ਤੇ ਗਾਂਹ ਵਾਲੀ ਦੇਖੋ ਚੰਗਾ ਹੀ ਹੋਏ ਜੋ ਹੋਏ ਹੁਣ ਜੀ ਪਹਿਲੇ ਤੁਹਾਡੀਆਂ ਲੱਤਾਂ ਕੰਬਦੀਆਂ ਸੀ ਹੁਣ ਵੀ ਵੈਸੇ ਤੇ ਕੰਬਣ ਹੀ ਨਹੀਂ ਆ ਭਾਜੀ ਕਿਹਾ ਵੀ ਐਮਐਲ ਸਾਹਿਬ ਆ ਇਹ ਸ਼ਹਿਰ ਬਟਾਲੇ ਦੇ ਵਿੱਚ ਮੋਨੂ ਮਲਹੋਤਰਾ ਜੀ ਸ਼ੌਪ ਦੇ ਉੱਤੇ 11:40 ਮਿੰਟ ਦੇ ਉੱਤੇ ਫਾਇਰ ਹੋਇਆ ਕੋਈ ਦਹਿਸ਼ਤ ਕਰਦਾ ਕੇ ਫਾਇਰ ਕਰਕੇ ਗਿਆ ਤੋਂ ਸਾਡੀਆਂ ਟੀਮਾਂ ਅਸੀਂ ਸੀਆਈਏ ਤੋਂ ਵਕਫ ਟੀਮਾਂ ਬਣਾ ਕੇ ਡਿਪਲੋਏ ਕਰਤੀਆਂ ਤੋਂ ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ ਵਿਦਨ 1 ਡੇਸ ਅਸੀਂ ਨੂੰ ਕਰੈਕ ਕਰ ਲਾਂਗੇ ਜਿੰਨੇ ਵੀ ਹੁਣ ਤੱਕ ਇਦਾਂ ਦੇ ਕੇਸ ਹੋਏ ਆ ਸਿਰਫ ਤੁਹਾਡੇ ਮਾਧਮ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਪਰ ਇਹਨੂੰ ਆਪਾਂ ਹਾਈਪ ਨਾ ਦੇਈਏ ਕਿਉਂਕਿ ਤਾਂ ਕਿ ਇਹਨੂੰ ਇੱਕ ਵੈਲੋਸਟੀ ਮਿਲੇ ਤਾਂ ਬੈਟਰ ਹੈ ਵੀ ਇਹਨੂੰ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਵਿਧਨ ਵੰਡੇ ਦੱਸੇ ਇਹਨੂੰ ਕਰੈਕ ਕਰਕੇ ਫਿਰ ਸਾਹਮਣੇ ਲਿਆਵਾ ਸਰ ਕਿੰਨੇ ਬੰਦੇ ਆਏ ਸੀ ਤੇ ਕਿੰਨੇ ਫਾਇਰ ਹੋਏ ਫਿਲਹਾਲ ਜੋ ਮੇਰੇ ਕੋਲ ਰਿਕਾਰਡ ਆਇਆ ਹੈ ਸੀਸੀਟੀਵੀ ਦੀ ਫੁਟੇਜ ਸਾਡੇ ਕੋਲ ਆ ਗਈ ਹੈ ਫਾਇਰ ਤਾਂ ਉਹ ਕਰਕੇ ਬੰਦਾ ਭੱਜਿਆ ਹੈ ਹੁਣ ਜ ਇੱਕ ਵੀ ਆਇਆ ਹੈ ਕੋਈ ਕਹਿ ਰਿਹਾ ਸ਼ਾਇਦ ਦੋ ਕੀਤੇ ਹੋ ਅਸੀਂ ਵੈਰੀਫਾਈ ਕਰ ਰਹੇ ਹਾਂ ਇਟ ਇਜ਼ ਟੂ अर्ਲੀ ਮੈਂ ਕੋਈ ਅਮੇ ਗੱਲ ਤੁਹਾਨੂੰ ਦੱਸਾਂ ਉਹ ਤਰਾਇ ਕਰਕੇ ਹਾਂ ਬੰਦਾ ਪੈਦਲ ਤਾਂ ਇੱਥੇ ਤੱਕ ਨਹੀਂ ਆਇਆ ਮੂਰੇ ਪੈਦਲ ਆਇਆ ਹੋ ਸਕਦਾ ਪਿੱਛੇ ਕਿਸ ਨੂੰ ਖੜਾ ਕਰਕੇ ਆਇਆ ਹੋਵੇ ਤੋ ਇਟ ਇਜ਼ ਟੂ अर्ਲੀ ਵਿੱਚ ਕਹਿਣ ਤਾਂ ਪਹਿਲਾਂ ਮੈਨੂੰ ਇਹ ਵੈਰੀਫਾਈ ਕਰਨਾ ਚਾਹੀਦਾ ਹੈ ਉਹ ਕਰਕੇ ਫਿਰ ਤੁਹਾਨੂੰ ਕਹਿੰਦੇ ਉਮਰ ਵੀ ਛੋਟੀ ਸੀ ਉਹਦੀ ਆ ਜੋ ਸੀਸੀਟੀਵੀ ਚ ਸਾਨੂੰ ਨਜ਼ਰ ਆ ਰਿਹਾ ਕੋਈ ਛੋਟੀ ਉਮਰ ਦਾ ਹੀ ਯੂਥ ਗਏ ਹੈ ਬੜਾ ਵੀਰਪੜ ਬੜਾ ਲਾਕਾਸ ਸਰ ਜਿਹੜੇ ਗੱਗ ਇਦਾਂ ਦੇ ਕੰਮ ਕਰਾਉਂਦੇ ਨੇ ਉਹਨਾਂ ਨੂੰ ਕੋਈ ਵਾਰਨਿੰਗ ਦੇਣਾ ਚਾਹੀਦੀ ਹੈ ਦੇਖੋ ਇਹਨਾਂ ਦੇ ਪਿੱਛੇ ਬਟਾਲਾ ਪੰਜਾਬ ਪੁਲਿਸ ਐਸੇ ਸਟ੍ਰੌਂਗ ਹੈ ਬਟਾਲਾ ਪੁਲਿਸ ਬਹੁਤ ਸਟ੍ਰੌਂਗ ਹੈ ਆਪਣਾ ਮੈਸੇਜ ਬੜਾ ਕਲੀਅਰ ਹੈ ਤੁਹਾਨੂੰ ਕਰਕੇ ਦੱਸਾਂਗੇ ਤਾਂ ਜ਼ਿਆਦਾ ਅੱਛਾ ਲੱਗੇਗਾ ਤੋਂ ਮੈਨੂੰ ਇੱਕ ਦਿਨ ਦਾ ਮੌਕਾ ਦਿਓ ਤੁਹਾਨੂੰ ਅਸੀਂ ਬੰਦਾ ਟ੍ਰੇਸ ਕਰਕੇ ਉਸ ਦਿਨ ਪਹਿਲਾਂ ਇਹਨਾਂ ਨੂੰ ਕੋਈ ਕਾਲ ਆਈ ਸੀ ਜੀ ਕਿ ਉਹਦੇ ਉੱਤੇ ਮੈਂ ਕਾਰਵਾਈ ਕੀਤੀ ਉਹ ਮੈਨੂੰ ਇਹਨਾਂ ਨੇ ਹੁਣ ਜਿਹੜੀ ਗੱਲ ਕਲੀਅਰ ਕੀਤੀ ਉਹ ਮੈਂ ਵੈਰੀਫਾਈ ਕਰਦਾ ਹਾਂ ਅਸੀਂ ਉੱਤੇ ਵਰਕ ਕਰ ਰਹੇ ਹਾਂ ਜਿਹੜੀ ਕਾਲ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਤੋਂ ਅਸੀਂ ਤੁਹਾਨੂੰ ਵਿਦਨ ਡੇਜ਼ ਹੀ ਕੋਈ ਰਿਜ਼ਲਟ ਅੱਛਾ ਦੇਵਾਂਗੇ ਸਰ ਮਾਰਕੀਟ ਵੀ ਬੰਦ ਹੋ ਗਈ ਹੈ ਤੇ ਉਹ ਕਿਉਂ ਨਹੀਂ ਕੋਈ ਮਾਰਕੀਟ ਬੰਦ ਨਹੀਂ ਹੈ ਮੇਰੇ ਮਾਰਕੀਟ ਐਸੋਸੀਏਸ਼ਨ ਐਮਐਲਏ ਸਾਹਿਬ ਮੇਰੇ ਨਾਲ ਹੀ ਹੈ ਇਹਨਾਂ ਦੀ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਵੀ ਹੋ ਗਈ ਹੈ ਇੱਥੇ ਹੀ ਉਹਨਾਂ ਦੇ ਅਧਿਕਾਰ ਹੈਗੇ ਆ ਤੋਂ ਪੁਲਿਸ ਨੂੰ ਟਾਈਮ ਦੇਣਾ ਬੰਦਾ ਹੈ ਤੋਂ ਸਾਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਕਿ ਅਸੀਂ ਇਨੂੰ ਕਲੀਅਰ ਕਰਕੇ ਤੁਹਾਡੇ ਸਾਹਮਣੇ ਲਿਆ ਦਈਏ ਥੈਂਕ ਯੂ ਵੈਰੀ ਗੁੱਡ ਚੱਲ ਤੰਦੇ ਥੈਂਕ ਯੂ ਸਰ ਐਡ ਰਿਪੋਰਟ ਚੱਲੀ ਹੈ ਇਹਦੇ ਬਾਰੇ ਬਿਲਕੁਲ ਜੀ ਜਿਹੜੀ ਆ ਘਟਨਾ ਹੋਈ ਹੈ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆ ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ ਕੋਈ ਚੱਕਰ ਨਹੀਂ ਬਟ ਹਾਂ ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਮੈਂ ਕਹਦੇ ਆ ਵੀ ਪੁਲਿਸ ਕੰਮ ਨਹੀਂ ਕਰਦੀ ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅਨਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੇ ਆ ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟ੍ਰੇਸ ਕੀਤੇ ਨੇ ਸੋ ਜਿਹੜਾ ਵੀ ਵੇਖੋ ਮੈਂ ਅੱਗੇ ਵੀ ਇੱਕੋ ਗੱਲ ਕਹਿ ਦਸਣਾ ਵੀ ਇਹ ਆਬਾਦੀ 2.5 ਲੱਖ ਬੰਦੇ ਦੀ ਹੈ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਦੇ ਮਾਈਂਡ ਦੇ ਅੰਦਰ ਕੀ ਚੱਲਦਾ ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ ਉਹ ਵੀ ਕੇਸ ਟ੍ਰੇਸ ਕਰਕੇ ਜਿਹੜਾ ਵਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ ਠੀਕ ਹੈ ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਪਰਿਪੰਤ ਜਿਹੜਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਹੈ ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ ਮਿਲੂਗੀ ਠੀਕ ਹੈ